ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Mint Mindset, ਜਿੱਥੇ ਅਸੀਂ ਵੱਡੀਆਂ ਕਿਤਾਬਾਂ ਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਲੈ ਕੇ ਆਉਂਦੇ ਹਾਂ ਜੋ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ ਹਨ। ਅੱਜ ਅਸੀਂ ਗੱਲ ਕਰਨ ਵਾਲੇ ਹਾਂ think and grow rich ਦੇ ਚੈਪਟਰ ਨੰਬਰ ਦੋ ਬਾਰੇ, ਜਿਸ ਦਾ ਨਾਮ faith, ਵਿਸ਼ਵਾਸ ਹੈ। Napoleon Hill ਕਹਿੰਦਾ ਹੁੰਦਾ ਸੀ, ਜੇ ਤੁਸੀਂ ਆਪਣੇ ਸੁਪਨਿਆਂ ਤੇ ਪੱਕਾ ਵਿਸ਼ਵਾਸ ਕਰ ਲੈਂਦੇ ਹੋ ਤਾਂ ਤੁਹਾਡੇ ਸੁਪਨਿਆਂ ਨੂੰ ਹਕੀਕਤ ਬਣਨਾ ਲਾਜ਼ਮੀ ਹੈ। ਪਰ ਵਿਸ਼ਵਾਸ ਆਉਂਦਾ ਕਿਵੇਂ ਹੈ? ਆਓ ਕਹਾਣੀਆਂ ਦੇ ਨਾਲ ਸਮਝਦੇ ਹਾਂ।
ਇੱਕ ਛੋਟੀ ਸੋਚ, ਇੱਕ ਛੋਟਾ ਸੁਪਨਾ ਵਿਸ਼ਵਾਸ ਦੇ ਨਾਲ ਮਿਲ ਕੇ ਬਹੁਤ ਵੱਡਾ ਬਣ ਜਾਂਦਾ ਹੈ। Faith ਉਹ ਪੁਲ ਹੈ ਜੋ ਤੁਹਾਡੀ ਸੋਚ ਨੂੰ ਹਕੀਕਤ ਦੇ ਨਾਲ ਜੋੜਦਾ ਹੈ। Napoleon Hill ਦਾ ਆਪਣਾ ਬੇਟਾ ਜਨਮ ਤੋਂ ਹੀ ਕੰਨਾਂ ਤੋਂ ਬਿਨਾਂ ਪੈਦਾ ਹੋਇਆ ਸੀ। ਡਾਕਟਰਾਂ ਨੇ ਕਿਹਾ, ਇਹ ਕਦੇ ਵੀ ਨਾ ਕੁਝ ਸੁਣ ਸਕੇਗਾ ਔਰ ਨਾ ਹੀ ਕੁਝ ਬੋਲ ਸਕੇਗਾ। ਪਰ Napoleon Hill ਨੇ ਇਸ ਹਕੀਕਤ ਨੂੰ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹ ਆਪਣੇ ਮਨ ਵਿੱਚ ਇੱਕ ਵਿਸ਼ਵਾਸ ਪੈਦਾ ਕਰਦਾ ਰਿਹਾ ਕਿ ਉਸ ਦਾ ਬੇਟਾ ਸੁਣੇਗਾ ਵੀ ਤੇ ਬੋਲੇਗਾ ਵੀ। ਉਹ ਹਰ ਰੋਜ਼ ਆਪਣੇ ਪੁੱਤਰ ਨੂੰ ਪਿਆਰ ਨਾਲ ਕਹਿੰਦਾ, ਤੂੰ ਹੋਰ ਬੱਚਿਆਂ ਵਰਗਾ ਹੀ ਹੈ, ਬਸ ਤੇਰੇ ਵਿੱਚ ਕੁਝ ਖਾਸ ਹੈ। ਨਪੋਲੀਅਨ ਨੇ ਉਸ ਦੇ ਮਨ ਵਿੱਚ ਵਿਸ਼ਵਾਸ ਭਰਿਆ। ਨਤੀਜਾ, ਬੇਟੇ ਨੇ ਆਖਿਰਕਾਰ ਸੁਣਨਾ ਅਤੇ ਬੋਲਣਾ ਸਿੱਖ ਲਿਆ। ਉਹ ਨਾ ਕੇਵਲ ਆਮ ਬੱਚਿਆਂ ਵਾਂਗ ਰਹਿੰਦਾ ਸੀ, ਸਗੋਂ ਸੁਣਨ ਵਾਲੇ ਲੋਕਾਂ ਲਈ ਪ੍ਰੇਰਣਾ ਵੀ ਬਣ ਗਿਆ। ਇਹ ਸਿਰਫ ਇਸ ਲਈ ਸੰਭਵ ਹੋਇਆ ਕਿਉਂਕਿ Napoleon Hill ਨੇ ਡਾਕਟਰਾਂ ਦੀਆਂ ਗੱਲਾਂ ਤੇ ਨਹੀਂ, ਆਪਣੇ ਵਿਸ਼ਵਾਸ ਤੇ ਵੀ ਭਰੋਸਾ ਕੀਤਾ। ਆਟੋ ਸੁਜੈਸ਼ਨ। Napoleon Hill ਦੱਸਦੇ ਹਨ ਕਿ ਵਿਸ਼ਵਾਸ ਆਪਣੇ ਆਪ ਨਹੀਂ ਆਉਂਦਾ, ਇਹ ਆਉਂਦਾ ਹੈ ਆਟੋ ਸੁਜੈਸ਼ਨ ਦੇ ਨਾਲ। ਮਤਲਬ ਆਪਣੇ ਮਨ ਨੂੰ ਵਾਰ-ਵਾਰ ਉਹੀ ਗੱਲ ਕਹਿਣਾ ਜਿਸ ਉੱਪਰ ਤੁਸੀਂ ਵਿਸ਼ਵਾਸ ਕਰਨਾ ਚਾਹੁੰਦੇ ਹੋ। ਜੇ ਤੁਸੀਂ ਆਪਣੇ ਮਨ ਨੂੰ ਵਾਰ-ਵਾਰ ਕਹੋਗੇ, ਮੈਂ ਕਰ ਸਕਦਾ ਹਾਂ, ਮੈਂ ਜਿੱਤ ਸਕਦਾ ਹਾਂ, ਮੈਂ ਪੋਸੀਬਲ ਕਰ ਸਕਦਾ ਹਾਂ, ਤਾਂ ਹੌਲੀ-ਹੌਲੀ ਤੁਹਾਡਾ ਅੰਦਰੂਨੀ ਮਨ ਇਸ ਗੱਲ ਨੂੰ ਸੱਚ ਮੰਨ ਲੈਂਦਾ ਹੈ। ਅਤੇ ਜਦੋਂ ਤੁਸੀਂ ਅੰਦਰੋਂ ਵਿਸ਼ਵਾਸ ਕ੍ਰੀਏਟ ਕਰ ਲੈਂਦੇ ਹੋ, ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ।
ਇੱਥੇ ਸਿੱਖਣ ਵਾਲੀ ਗੱਲ ਇਹ ਹੈ ਕਿ ਤੁਹਾਡੀਆਂ ਸੋਚਾਂ ਹੀ ਤੁਹਾਡੀ ਜ਼ਿੰਦਗੀ ਬਣਾਉਂਦੀਆਂ ਹਨ। ਜੇ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਦੇ ਹੋ ਤਾਂ ਕੋਈ ਵੀ ਰੁਕਾਵਟ ਵੱਡੀ ਨਹੀਂ ਰਹਿੰਦੀ। Faith ਦਾ ਮਤਲਬ ਪਹਿਲਾਂ ਆਪਣੇ ਮਨ ਨੂੰ ਯਕੀਨ ਦਿਵਾਉਣਾ ਹੈ ਕਿ ਇਹ ਸੰਭਵ ਹੈ, ਫਿਰ ਉਸ ਸੁਪਨੇ ਦੇ ਵੱਲ ਚੱਲ ਪਵੋ। ਅੱਜ ਹੀ ਆਪਣੇ ਇੱਕ ਛੋਟੇ ਜਿਹੇ ਅਫਰਮੇਸ਼ਨ ਨੂੰ ਤਿਆਰ ਕਰੋ ਤੇ ਲਿਖੋ, ਮੈਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਜੋਗਾ ਹਾਂ। ਇਸ ਨੂੰ ਹਰ ਰੋਜ਼ ਸਵੇਰੇ ਤੇ ਰਾਤੀ ਪੰਜ ਵਾਰੀ ਉੱਚੀ ਆਵਾਜ਼ ਦੇ ਵਿੱਚ ਆਪਣੇ ਆਪ ਨੂੰ ਕਹੋ। ਇਹ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਪੈਦਾ ਕਰ ਦੇਵੇਗਾ ਤੇ ਤੁਹਾਡੀ ਸੋਚ ਬਦਲ ਦੇਵੇਗਾ।
ਦੋਸਤੋ, ਇਹ ਸੀ ਚੈਪਟਰ ਨੰਬਰ ਦੋ faith think and grow rich ਤੋਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਹੁਣੇ ਲਾਈਕ ਕਰੋ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ ਤੇ ਸਾਡੇ ਚੈਨਲ Mint Mindset ਨੂੰ ਸਬਸਕ੍ਰਾਈਬ ਕਰੋ, ਜਿੱਥੇ ਅਸੀਂ ਹਰ ਹਫਤੇ ਤੁਹਾਡੇ ਲਈ ਜ਼ਿੰਦਗੀ ਬਦਲਣ ਵਾਲੀ ਕਹਾਣੀਆਂ ਤੇ ਸਿਖਲਾਈ ਲੈ ਕੇ ਆਉਂਦੇ ਹਾਂ। ਅਗਲੀ ਵੀਡੀਓ ਦੇ ਵਿੱਚ ਅਸੀਂ ਚੈਪਟਰ ਨੰਬਰ ਤਿੰਨ ਆਟੋ ਸੁਜੈਸ਼ਨ, ਆਪਣੇ ਮਨ ਨੂੰ ਪ੍ਰੋਗਰਾਮ ਕਰਨ ਦਾ ਤਰਕ ਬਾਰੇ ਗੱਲਬਾਤ ਕਰਾਂਗੇ। ਇਹ ਤੁਹਾਨੂੰ ਆਪਣੇ ਸੁਪਨਿਆਂ ਨੂੰ ਹਕੀਕਤ ਦੇ ਵਿੱਚ ਬਦਲਣ ਦਾ ਸਿੱਧਾ ਰਸਤਾ ਦਿਖਾਏਗਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।